ਕਈ ਬੰਦੇ ਬੜੇ ਹਾਜ਼ਰ ਜਵਾਬ ਹੁੰਦੇ ਆ, ਇੱਕ ਸਕਿੰਟ ਵਿੱਚ ਜੇ ਤੁਸੀਂ ਉਹਨਾਂ ਨੂੰ ਕਿਤੇ ਮਜ਼ਾਕ ਕਰ ਲਓ ਜਾਂ ਕਿਤੇ ਉਹਨਾਂ ਨੂੰ ਕੋਈ ਇਹੋ ਜਿਹੀ ਟਾਂਚ ਮਾਰ ਦਿਓ, ਤਾਂ 2-4 ਮਿੰਟ ਬਾਅਦ ਹੀ ਉਹ ਤੁਹਾਨੂੰ ਇਹੋ ਜਿਹਾ ਜਵਾਬ ਦੇਣਗੇ ਵੀ ਤੁਹਾਡਾ ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ। ਸਾਡਾ ਇੱਕ ਬੈਚਮੇਟ ਸੀ 90 ਬੈਚ ਦਾ, ਹੁਣ ਵੀ ਹੈਗਾ ਵਾ, ਰਿਟਾਇਰ ਹੋ ਗਿਆ, DSP ਹੋ ਗਿਆ, ਸਰਬਵਿਜੇ ਸਿੰਘ। ਤੇ ਇਹ ਜਦੋਂ ਮੈਂ 90 JSC ਭਰਤੀ ਹੋਇਆ ਸੀ ਤੇ ਮੈਨੂੰ ਜ਼ਿਲ੍ਹਾ ਫਰੀਦਕੋਟ ਮਿਲਿਆ ਸੀ, ਇਹਨੂੰ ਵੀ ਜ਼ਿਲ੍ਹਾ ਫਰੀਦਕੋਟ ਮਿਲਿਆ ਸੀ। ਉੱਥੇ ਵੀ ਇਹ ਗੱਲੀਂ ਬਾਤੀਂ ਕਿਸੇ ਦੇ ਪੈਰ ਨਹੀਂ ਲੱਗਣ ਦਿੰਦਾ ਹੁੰਦਾ। ਚਲੋ ਅਸੀਂ 91 'ਚ ਮੈਂ ਇੰਸਪੈਕਟਰ ਭਰਤੀ ਹੋ ਗਿਆ, ਮੈਂ ਸੰਗਰੂਰ ਚਲ ਗਿਆ ਤੇ ਇਹ ਕੁਝ ਸਾਲਾਂ ਬਾਅਦ ਘੁੰਮਦਾ ਘੁਮਾਉਂਦਾ ਤਰਨਤਾਰਨ ਆ ਲੱਗਾ। ਤਰਨਤਾਰਨ ਇਹ ਲੱਗਾ ਸੀ ਚੌਂਕੀ ਇੰਚਾਰਜ ਮਾਣੋ ਚਾਹਲ। ਉਹ ਨਾ ਇਹਨੇ ਕਿਤੇ ਬਦਲੀ ਕਰਵਾ ਲਈ, ਤਰਲੇ ਮਿੰਨਤਾਂ ਕਰਕੇ ਕਿਸੇ ਦੀਆਂ, ਕੋਈ ਲੀਡਰ ਫੀਡਰ ਫੜਿਆ ਹੋਣਾ ਤੇ ਬਦਲੀ ਕਰਵਾ ਲਈ ਇਹਨੇ ਸੰਗਰੂਰ ਦੀ। ਪਰ ਸਾਡੇ ਮਹਿਕਮੇ 'ਚ ਨਾ ਇੱਕ ਬੜਾ ਵੱਡਾ ਸਿਆਪਾ ਵਾ, ਬਦਲੀ ਤੁਸੀਂ ਜਿੱਥੋਂ ਮਰਜ਼ੀ ਕਰਾ ਲਓ, DGP ਤੋਂ ਕਰਾ ਲਓ, IG headquarter ਤੋਂ ਕਰਾ ਲਓ, ਕਿਤੋਂ ਕਰਾ ਲਓ, ਪਰ ਉਹ ਰਿਲੀਵ SP rank ਦੇ SSP ਨੇ ਕਰਨਾ ਹੁੰਦਾ, ਜਿਹਦਾ ਕਿ ਉਹਨਾਂ ਤੋਂ ਰੈਂਕ ਬਹੁਤ ਥੱਲੇ ਹੁੰਦਾ। ਪਰ ਕਈ SSP ਇਹੋ ਜਿਹੇ ਪੰਜਾਬ 'ਚ ਆ, ਹੁਣ ਵੀ ਸ਼ਾਇਦ ਹੋਣਗੇ, ਸਾਡੇ ਵੇਲੇ ਤਾਂ ਹੈਗੇ ਸੀ ਪੰਜ ਸੱਤ, ਉਹਨਾਂ ਰਿਲੀਵ ਹੀ ਨਹੀਂ ਕਰਨਾ ਬੰਦਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਕੋਈ ਨਹੀਂ, ਅੱਜ ਕਰਦੇ ਹਾਂ, ਕੱਲ੍ਹ ਕਰਦੇ ਹਾਂ। ਇਹ SSP ਵੀ ਇਹੋ ਜਿਹਾ ਸੀ, ਬੰਦੇ ਨੂੰ ਰਿਲੀਵ ਨਹੀਂ ਕਰਦਾ। ਇਹ ਵਿਚਾਰੇ ਨੂੰ ਮਹੀਨਾ ਡੇਢ ਮਹੀਨਾ ਲੰਘ ਗਿਆ ਸੀਗਾ। ਚਲੋ, ਹੋਇਆ ਕੀ ਵੀ ਇਸੇ ਸਮੇਂ ਦੌਰਾਨ ਨਾ ਕਿਤੇ ਕੋਈ ਬੰਦਾ ਸਿਫਾਰਸ਼ੀ ਸੀਗਾ ਕੈਪਟਨ ਅਮਰਿੰਦਰ ਸਿੰਘ ਦਾ। ਇਹ 2002 ਜਦੋਂ ਸਰਕਾਰ ਬਣੀ ਕੈਪਟਨ ਅਮਰਿੰਦਰ ਸਿੰਘ ਦੀ, ਉਹ ਤੋਂ ਬਾਅਦ ਦੀ ਗੱਲ ਹੈ। ਉਹਨੇ SSP ਨੂੰ ਫੋਨ ਕਰਾਤਾ ਵੀ ਆਹ ਬੰਦਾ ਆ ਰਿਹਾ, ਵੀ ਇਹਦਾ ਕੰਮ ਕਰ ਦਿਓ। ਉਹ ਬੰਦਾ SSP ਕੋਲ ਪਹੁੰਚ ਗਿਆ ਤਰਨਤਾਰਨ, ਤੇ ਅੱਗੇ SSP ਵੀ ਐਡਾ ਸਿਆਣਾ ਵੀ ਭਾਈ ਤੇ ਐਡੀ ਵੱਡੀ ਸਿਫਾਰਸ਼ ਆ ਬੰਦਾ ਉਹ, ਉਹਦੇ ਤੂੰ ਘੱਟੋ ਘੱਟ DSP ਨੂੰ ਮਾਰਕ ਕਰ, SP ਨੂੰ ਮਾਰਕ ਕਰ, SHO ਨੂੰ ਮਾਰਕ ਕਰ ਦੇ। ਉਹਨੇ ਚੁੱਕ ਕੇ ਤੇ ਇਹਨੂੰ ਚੌਂਕੀ ਇੰਚਾਰਜ ਨੂੰ ਮਾਰਕ ਕਰਤੀ ਸਰਬਵਿਜੇ ਨੂੰ। ਉਹ ਡਿਊਟੀਆਂ ਡਾਟੀਆਂ ਪੈਂਦੀਆਂ, ਤੁਹਾਨੂੰ ਪਤਾ ਪੁਲਿਸ ਦਾ ਹੀ ਦਿਮਾਗ ਹਿੱਲਿਆ ਹੁੰਦਾ, ਉਹ ਗਰਮੀ ਸੀ। ਇਹਨੂੰ ਚੇਤਾ ਹੀ ਭੁੱਲ ਗਿਆ ਵੀ ਮੈਨੂੰ ਕੋਈ ਦਰਖਾਸਤ ਭੇਜੀ SSP ਨੇ ਤੇ ਕਿਹਾ ਸੀਗਾ ਵੀ ਇਹ ਕੈਪਟਨ ਅਮਰਿੰਦਰ ਸਿੰਘ ਦਾ ਕੰਮ ਆ, ਇਹ ਜਲਦੀ ਕਰ ਦਿਓ। ਜਲਦੀ ਕੀ ਕਰਨਾ ਸੀ, ਇਹਨੇ ਕੀਤਾ ਹੀ ਨਾ। ਅੱਛਾ, ਉਹ ਬੰਦਾ ਫਿਰ ਜਾ ਪਿੱਟਿਆ ਮੁੱਖ ਮੰਤਰੀ ਕੋਲ ਵੀ ਤੂੰ ਯਾਰ ਕਾਹਦਾ ਮੁੱਖ ਮੰਤਰੀ ਆ, SSP ਨੂੰ ਫੋਨ ਕੀਤਾ ਤੇ ਮੇਰਾ ਕੰਮ ਹੀ ਨਹੀਂ ਹੋਇਆ। ਕੰਮ ਕਿਹੜਾ, ਮੈਨੂੰ ਤੇ ਬੁਲਾਇਆ ਹੀ ਨਹੀਂ ਕਿਸੇ ਨੇ। ਘੱਟੋ ਘੱਟ ਮੈਨੂੰ ਪੁੱਛਣ ਜ਼ਰਾ ਕੋਈ ਕੇਸ ਕੀ ਆ, ਦੂਜੀ ਪਾਰਟੀ ਨੂੰ ਬੁਲਾਉਣ, ਕੰਮ ਹੁੰਦਾ ਨਹੀਂ ਹੁੰਦਾ, ਉਹ ਵੱਖਰੀ ਗੱਲ ਹੈ। ਚਲੋ ਜੀ, ਉਹਨੇ ਮੁੱਖ ਮੰਤਰੀ ਨੇ SSP ਦੀ ਕਲਾਸ ਲਾਤੀ ਤੇ SSP ਨੇ ਨਾ ਸੜੇ ਬਲੇ ਨੇ ਸਰਬਵਿਜੇ ਦੀ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹਤੀ। ਤੇ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹਣ ਲੱਗਿਆਂ ਉਹ ਇਹ ਭੁੱਲ ਗਿਆ ਵੀ ਇਹਦੀ ਡਿਪਾਰਟਮੈਂਟ ਇਨਕੁਆਇਰੀ ਖੋਲ੍ਹਣ ਲੱਗਿਆਂ ਕਿਹੜੇ ਸ਼ਬਦਾਂ ਦੀ ਵਰਤੋਂ ਕਰਨੀ ਹੈ। ਉਹਨੇ ਇਹਨੂੰ ਨੋਟਿਸ ਦੇ ਦਿੱਤਾ ਵੀ ਤੈਨੂੰ ਇੱਕ ਮੈਂ ਕੰਮ ਕਿਹਾ ਸੀ ਫਲਾਣਾ ਸਿੰਘ ਦਾ, ਉਹ ਕੈਪਟਨ ਅਮਰਿੰਦਰ ਸਿੰਘ ਦੀ ਸਿਫਾਰਸ਼ ਸੀਗੀ, ਤੂੰ ਉਹ ਕੰਮ ਨਹੀਂ ਕੀਤਾ, ਕਿਉਂ ਨਾ ਤੇਰੀ ਵਿਭਾਗੀ ਪੜਤਾਲ ਖੋਲ੍ਹੀ ਜਾਵੇ। ਚਲੋ, ਇਹਨੇ ਜਵਾਬ ਦਿੱਤਾ ਆਪਣਾ, ਤੇ ਜਵਾਬ ਕੀ ਹੋਣਾ ਸੀ ਮਨਜ਼ੂਰ, ਉਹਨੇ ਡਿਪਾਰਟਮੈਂਟ ਇਨਕੁਆਇਰੀ ਖੋਲ੍ਹਤੀ ਤੇ ਇੱਕ ਕਰਖਤ ਜਿਹੀ DSP ਨੂੰ ਦੇ ਦਿੱਤੀ, ਬਹੁਤ ਚਮਚਾ ਸੀ ਤਕੜਾ ਉਹਦਾ ਉਹ।
ਆਂਹਦਾ ਵੀ ਇਹਦੀ ਡਿਪਾਰਟਮੈਂਟ ਇਨਕੁਆਇਰੀ ਇਹੋ ਜਿਹੀ ਬਣਾ ਕੇ ਲਿਆ, ਸਾਰੀ ਸਰਵਿਸ ਵੱਢ ਦੇਣੀ ਇਹਦੀ ਮੈਂ, ਛੱਡਣਾ ਹੀ ਕੱਖ ਨਹੀਂ, ਬਸ ਉਹ ਟ੍ਰੇਨਿੰਗ ਟ੍ਰੇਨਿੰਗ ਹੀ ਇਕੱਲੀ ਰਹਿ ਜੇ। ਉਹ ਆਂਹਦਾ ਜਨਾਬ ਗੱਲ ਹੀ ਕੋਈ ਨਹੀਂ, ਤੁਹਾਡੇ ਬੱਚਿਆਂ ਜਿੱਦਾਂ ਪੁਲਿਸ ਕਰਦੀ ਹੁੰਦੀ ਹੈ, ਤੁਹਾਡੇ ਬੱਚਿਆਂ ਜਨਾਬ ਵੇਖਿਓ ਮੈਂ ਕਿਵੇਂ ਵੱਟ ਕੱਢਦਾ ਉਹਦੇ। ਡਿਪਾਰਟਮੈਂਟ ਇਨਕੁਆਇਰੀ ਸ਼ੁਰੂ ਹੋ ਗਈ, ਇਹਨੂੰ ਨੋਟਿਸ ਦਿੱਤਾ ਗਿਆ, ਉਹ ਨੋਟਿਸ ਦਾ ਜਵਾਬ ਦਿੱਤਾ। ਚਲੋ ਜੀ, ਉਹਨਾਂ ਨੇ ਉਹ ਨਹੀਂ ਮੰਨਿਆ, ਡੀਐਸਪੀ ਨੇ ਮੰਨਣਾ ਕੀ ਸੀ, ਰਗੜਨ ਵਾਸਤੇ ਤਾਂ ਕਰ ਰਿਹਾ ਸੀ ਉਹ। ਉਹ ਜੀ ਇਹਨੇ ਉਹ ਜਦੋਂ ਇਹਨੂੰ ਦੋਸ਼ਾਂ ਦਾ ਸਾਰ ਦਿੱਤਾ, ਉਸ ਤੋਂ ਬਾਅਦ ਇਨਕੁਆਇਰੀ ਅੱਗੇ ਚੱਲੀ। ਤੇ ਇਹਦੇ ਵਿੱਚ ਨਾ ਜਿਹੜਾ ਜਿਹਦੇ ਖਿਲਾਫ ਇਨਕੁਆਇਰੀ ਚੱਲਦੀ ਆ, ਉਹਨੇ ਨਾ ਤੇ ਗਵਾਹਾਂ ਦੀ ਲਿਸਟ ਲੈਣੀ ਹੁੰਦੀ ਵੀ ਆਹ ਗਵਾਹ ਬੁਲਾਏ ਜਾਣ, ਮੈਂ ਇਹਨਾਂ ਨਾਲ ਬਹਿਸ ਕਰਨੀ ਚਾਹੁੰਦਾ। ਇਹਨੇ ਗਵਾਹਾਂ ਦੀ ਲਿਸਟ ਦਿੱਤੀ, ਜਾ ਕੇ ਮਾਰਿਆ ਸਲੂਟ ਡੀਐਸਪੀ ਨੂੰ। ਡੀਐਸਪੀ ਅੰਦਰੋਂ ਮੈਨੂੰ ਹੱਸਿਆ ਕਿ ਪੁੱਤ ਜੋ ਮਰਜ਼ੀ ਕਰ ਲਾ, ਤੈਨੂੰ ਰਗੜਨਾ ਹੀ ਰਗੜਨਾ ਵਾ। ਉਹਨੂੰ ਨਹੀਂ ਪਤਾ ਵੀ ਮੇਰਾ ਹੀ ਪਿਓ ਖੜਾ ਅੱਗੇ ਮੇਰੇ। ਇਹਨੇ ਲਿਸਟ ਦਿੱਤੀ ਤੇ ਜਦ ਪਹਿਲਾ ਨਾਂ ਪੜ੍ਹਿਆ ਤੇ ਡੀਐਸਪੀ ਨੂੰ ਆ ਗਈਆਂ ਤਰੇਲੀਆਂ। ਉਹ ਕਹਿੰਦਾ, "ਓਏ, ਇਹ ਕੀ ਲਿਖਿਆ ਈ?" ਕਹਿੰਦਾ, "ਜੀ ਧਿਆਨ ਨਾਲ ਪੜ੍ਹੋ ਸਰ, ਮੈਂ ਸਹੀ ਲਿਖਿਆ।" ਇਹਨੇ ਲਿਖਿਆ ਨੰਬਰ 1 ਤੇ ਕੈਪਟਨ ਅਮਰਿੰਦਰ ਸਿੰਘ, ਮੁੱਖ ਮੰਤਰੀ ਪੰਜਾਬ, ਥੱਲੇ ਪੰਜ ਸੱਤ ਹੋਰ ਲਿਖੇ। ਉਹ ਕਹਿੰਦਾ ਵੀ ਤੂੰ ਇਹਨੂੰ ਕਿੱਦਾਂ ਬੁਲਾ ਸਕਦਾ? ਉਹ ਕਹਿੰਦਾ, ਜੀ ਮੈਨੂੰ ਹੱਕ ਆ, ਜਦੋਂ ਇਨਕੁਆਇਰੀ 'ਚ ਲਿਖਿਆ ਵੀ ਮੁੱਖ ਮੰਤਰੀ ਦੇ ਹੁਕਮਾਂ ਦੀ ਮੈਂ ਪਾਲਣਾ ਨਹੀਂ ਕੀਤੀ, ਤੇ ਮੈਂ ਮੁੱਖ ਮੰਤਰੀ ਨਾਲ ਸਵਾਲ ਜਵਾਬ ਕਰਨੇ ਆ ਵੀ ਤੁਸੀਂ ਇਹ ਹੁਕਮ ਦਿੱਤਾ ਸੀ ਕਿ ਐਸਐਸਪੀ ਨੇ ਆਪਣੇ ਵੱਲੋਂ ਲਿਖਤਾ ਵਾ। ਤੇ ਦੂਜੀ ਗੱਲ ਇਹ ਆ ਵੀ ਮੈਂ ਉਹਦੇ ਆਉਣ ਜਾਣ ਦਾ ਕਿਰਾਇਆ ਦਊਂਗਾ, ਜੋ ਮੇਰਾ ਹੱਕ ਬਣਦਾ, ਤੁਸੀਂ ਉਹਨੂੰ ਬੁਲਾਓ। ਅੱਛਾ, ਡੀਐਸਪੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਮੈਂ ਇਹਨੂੰ ਰਗੜਨ ਨੂੰ ਫਿਰਦਾ ਹਾਂ ਤੇ ਮੈਨੂੰ ਰਗੜਨ ਨੂੰ ਫਿਰਨ ਡਿਆ। ਉਹਨੇ ਸਰਦਾਰ ਜੀ ਨੂੰ ਬਿਠਾਇਆ, ਪਾਣੀ ਪੂਣੀ ਪਿਆਇਆ ਤੇ ਕੱਛੇ ਫੈਲ ਮਾਰ ਕੇ ਤੇ ਐਸਐਸਪੀ ਕੋਲ ਜਾ ਵੜਿਆ। ਉਹਨੂੰ ਕਹਿੰਦਾ, ਜਨਾਬ, ਆਹ ਤਾਂ ਕੰਮ ਪੁੱਠਾ ਪੈ ਗਿਆ, ਉਹ ਕੈਪਟਨ ਅਮਰਿੰਦਰ ਸਿੰਘ ਨੂੰ ਬੁਲਾਉਣ ਨੂੰ ਕਹਿਣ ਡਿਆ। ਅੱਛਾ, ਐਸਐਸਪੀ ਨੇ ਸੋਚਿਆ ਵੀ ਅਜੇ ਪਹਿਲੇ ਤਾਜ਼ੀ ਤਾਜ਼ੀ ਬੇਇੱਜ਼ਤੀ ਕਰਾ ਕੇ ਹਟਿਆ ਐਸਐਸਪੀ ਤੋਂ, ਮੁੱਖ ਮੰਤਰੀ ਤੋਂ, ਤੇ ਜੇ ਹੁਣ ਉਹਨੂੰ ਇਹ ਕਿਸੇ ਤਰੀਕੇ ਨਾਲ ਅਪਰੋਚ ਕਰ ਲਿਆ ਜਾਂ ਇਹ ਨਾ ਨਹੀਂ ਮੰਨਦਾ ਇਹ, ਜੇ ਕੋਰਟ 'ਚ ਚੱਲ ਜਾਂਦਾ ਜੀ ਮੈਂ ਤਾਂ ਬੁਲਾਉਣਾ ਵਾ, ਮੇਰਾ ਤਾਂ ਭੱਠਾ ਬਹਿ ਜਾਣਾ। ਉਹਨਾਂ ਜੀ, ਉਹਦਾ ਡੀਐਸਪੀ ਕਹਿੰਦਾ, ਯਾਰ ਉਹਨੂੰ ਪਲੋਸ ਪਲਾਸ ਕੇ ਮੇਰੇ ਕੋਲ ਲੈ ਗਿਆ। ਉਹਨੂੰ ਲੈ ਗਏ ਜੀ, ਜਿਹੜਾ ਐਸਐਸਪੀ ਕਿਸੇ ਨਾਲ ਹੱਥ ਨਹੀਂ ਮਿਲਾਉਂਦਾ, ਕਿਸੇ ਨਾਲ ਨਜ਼ਰ ਨਹੀਂ ਮਿਲਾਉਂਦਾ, ਉਹਨੇ ਉੱਠ ਕੇ ਹੱਥ ਮਿਲਾਇਆ, "ਬਹਿ ਜਾ, ਬਹਿ ਜਾ ਸਰਬਜੀਤ ਸਿੰਘ ਯਾਰ, ਤੂੰ ਤੇ ਗੁੱਸਾ ਹੀ ਕਰ ਗਿਆ।" ਨਾਲ ਉਹਨੇ ਪਹਿਲਾਂ ਠੰਡਾ ਪਾਣੀ ਪਿਆਇਆ, ਫਿਰ 50-50 ਦੇ ਬਿਸਕੁਟਾਂ ਨਾਲ ਚਾਹ ਪਿਆਈ, ਫਿਰ ਇਹਦੇ ਨਾਲ ਰਾਜ਼ੀਨਾਮਾ ਕੀਤਾ। ਇਹ ਕਹਿੰਦਾ ਜੀ ਰਾਜ਼ੀਨਾਮਾ ਤਾਂ ਮੈਨੂੰ ਰਿਲੀਵ ਕਰੋ ਤੁਸੀਂ। ਉਹਨੇ ਰਿਲੀਵ ਵੀ ਕਰਤਾ, ਜਿਹੜੀ ਇਨਕੁਆਇਰੀ ਸੀਗੀ ਉਹ ਫਾਈਲ ਕਰਤੀ ਤੇ ਕੰਨਾਂ ਨੂੰ ਹੱਥ ਲਾਏ ਵੀ ਗਾਂਹ ਭਾਈ ਜੇ ਕਿਸੇ ਨੂੰ ਨੋਟਿਸ ਕੱਟਣਾ ਵਾ, ਕਿਸੇ ਡਿਪਾਰਟਮੈਂਟ ਇਨਕੁਆਇਰੀ ਖੋਲ੍ਹਣੀ ਆ, ਤੇ ਘੱਟੋ ਘੱਟ ਕਿਸੇ ਸਿਆਣੇ ਬੰਦੇ ਨਾਲ ਜ਼ਰੂਰ ਸਲਾਹ ਕਰ ਲਈ ਜਾਵੇ, ਕਿਸੇ ਪੁਰਾਣੇ ਬੰਦੇ ਨਾਲ। ਜੇ ਆਪ ਨੂੰ ਅਕਲ ਨਹੀਂ ਹੈਗੀ ਨਾ, ਤੇ ਫਿਰ ਕਿਸੇ ਕੋਲੋਂ ਪੁੱਛ ਲੈਣਾ ਚਾਹੀਦਾ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਰੇ ਵੀਰਾਂ ਭਰਾਵਾਂ ਦਾ।